ਕੰਗਨਾ ਰਣੌਤ ਵੀ ਕੋਈ ਇਦਾਂ ਦਾ ਕਰੈਕਟਰ ਨਹੀਂ ਹੈ ਜਿਹਦੇ ਬਾਰੇ ਲੋਕਾਂ ਨੂੰ ਨਹੀਂ ਪਤਾ। ਪੰਜਾਬ ਨਾਲ, ਖਾਸ ਤੌਰ ਤੇ ਸਿੱਖਾਂ ਨਾਲ ਜਿਹੜੀ ਉਹਦੀ ਨਫ਼ਰਤ ਹੈਗੀ ਹੈ, ਉਹ ਬਾਰ-ਬਾਰ ਸਾਹਮਣੇ ਆਂਦੀ ਰਹੀ ਹੈ। ਉਹਦੇ ਜਿੱਦਾਂ ਪਿੱਛੇ ਕਾਰਨਾਮੇ ਰਹੇ ਨੇ, ਜਿਹਦੇ ਕਰਕੇ ਉਹਨੂੰ ਏਅਰਪੋਰਟ ਤੇ, ਚੰਡੀਗੜ੍ਹ ਏਅਰਪੋਰਟ ਤੇ ਥੱਪੜ ਵੀ ਪਿਆ। ਇਹ ਸਾਰੀਆਂ ਗੱਲਾਂ ਕਰਕੇ ਉਹਦੀ ਜਿਹੜੀ ਨਫ਼ਰਤ ਸੀ, ਉਹ ਲਗਾਤਾਰ ਵੱਧਦੀ ਜਾ ਰਹੀ ਹੈ।
ਜੇਕਰ ਫ਼ਿਲਮ ਐਮਰਜੈਂਸੀ ਪੰਜਾਬ ਦੇ ਵਿੱਚ ਲੱਗਦੀ ਹੈ ਤੇ ਕੀ ਪੰਜਾਬ ਦੇ ਲੋਕਾਂ ਨੂੰ ਇਹ ਫ਼ਿਲਮ ਦੇਖਣੀ ਚਾਹੀਦੀ ਹੈ, ਨਹੀਂ ਦੇਖਣੀ ਚਾਹੀਦੀ?
ਇਹ ਫ਼ਿਲਮ ਪੰਜਾਬ 'ਚ ਕਦੀ ਲੱਗੂਗੀ ਨਹੀਂ ਜੀ, ਇਹ ਲੱਗ ਹੀ ਨਹੀਂ ਸਕਦੀ।
ਨਾ ਕਾਂਗਰਸ ਇਸ ਦੇ ਉੱਪਰ ਰਿਐਕਟ ਕਰ ਰਹੀ ਹੈ, ਨਾ ਆਮ ਆਦਮੀ ਪਾਰਟੀ ਰਿਐਕਟ ਕਰ ਰਹੀ ਹੈ ਤੇ ਨਾ ਹੀ ਕੋਈ ਹੋਰ ਪੋਲੀਟੀਕਲ ਪਾਰਟੀ ਰਿਐਕਟ ਕਰ ਰਹੀ ਹੈ।
ਹੁਣ ਜਿੱਥੇ ਹੁਣ ਇਸ ਐਮਰਜੈਂਸੀ ਮੂਵੀ ਨਾਲ ਇਸ ਨੂੰ ਅਸੀਂ ਅਗਰ ਤੁਲਨਾ ਕਰੀਏ ਤੇ ਐਮਰਜੈਂਸੀ ਮੂਵੀ ਸਟੇਟ ਆਪਣੇ ਚਸ਼ਮੇ ਚੋਂ ਦਿਖਾਉਣਾ ਚਾਹੁੰਦੀ ਆ ਕਿ ਸਿੱਖਾਂ ਦੇ ਜਿਹੜੇ ਰੋਲ ਮਾਡਲ ਨੇ, ਉਹ ਟੈਰਰਿਸਟ ਨੇ। ਕੰਗਨਾ ਰਣੌਤ ਆਲਰੇਡੀ ਮੈਂਬਰ ਪਾਰਲੀਮੈਂਟ ਹੈਗੀ ਹੈ, ਬੀਜੇਪੀ ਵੱਲੋਂ ਮੈਂਬਰ ਪਾਰਲੀਮੈਂਟ ਹੈ। ਉਹਦੇ ਇੱਕੋ ਤੀਰ ਨਾਲ ਦੋ ਸ਼ਿਕਾਰ ਹੁੰਦੇ ਨੇ, ਦੋਨੋਂ ਨੂੰ ਸੂਟ ਕਰਦੇ ਨੇ। ਇੱਕ ਤਾਂ ਉਹ ਇੰਦਰਾ ਗਾਂਧੀ ਦਾ ਕਰੈਕਟਰ ਜਿਹੜਾ ਹੈਗਾ, ਉਹਦਾ ਅਸੈਸੀਨੇਸ਼ਨ ਕਰਦੀ ਹੈ ਤੇ ਸਿੱਖ ਜਿਹੜੇ ਉਹਨੂੰ ਨਹੀਂ ਪਸੰਦ ਹੈ, ਉਹਨਾਂ ਦਾ ਵੀ ਕਰੈਕਟਰ ਅਸੈਸੀਨੇਸ਼ਨ ਕਰਦੀ ਹੈ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੱਲੋਂ ਇੱਕ ਸ਼ਬਦ ਬੋਲਿਆ ਗਿਆ, ਮੈਂ ਖਾਲਿਸਤਾਨ ਦੀ ਮੰਗ ਕਰਦਾ ਹਾਂ। ਕੀ ਐਕਚੁਅਲ ਵਿੱਚ ਇਹ ਐਗਜ਼ਿਸਟ ਕਰਦੀ ਹੈਗੀ ਇਹ ਗੱਲ?
ਸੋ ਸਾਨੂੰ ਪਤਾ ਆ ਕਿ ਕਿਤੇ ਨਾ ਕਿਤੇ ਸਟੇਟ ਸਪਾਂਸਰਡ ਹੈ, ਉਹਨਾਂ ਨੂੰ ਆਪਣੀ ਸੱਤਾ ਬਚਾਉਣ ਦੇ ਲਈ ਕਿਤੇ ਇਹਨਾਂ ਚੀਜ਼ਾਂ ਦਾ ਸਹਾਰਾ ਲੈਣਾ ਪੈਂਦਾ। ਸਾਨੂੰ ਸਿਰਫ ਤੇ ਸਿਰਫ ਆਪੱਤੀ ਜਿਹੜੀ ਗੱਲ ਦੀ ਹੈਗੀ ਆ, ਉਹ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਅਗਰ ਕਰੈਕਟਰ ਉਹਦੇ ਵਿੱਚ ਉਹਨਾਂ ਨੇ ਫਿੱਟ ਕੀਤਾ ਉਹਦੇ ਤੋਂ ਹੈ, ਜਾਂ ਸਾਡੇ ਸਿੱਖਾਂ ਦਾ ਜਿਹੜਾ ਮਾੜਾ ਅਕਸ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜਾ ਝੂਠ ਹੋਊਗਾ, ਸਾਨੂੰ ਉਹਦੇ ਤੋਂ ਸਮੱਸਿਆ ਹੈ। ਇਸ ਕਰਕੇ ਇਹ ਮੂਵੀ ਪੰਜਾਬ 'ਚ ਨਹੀਂ ਲੱਗਣ ਦਿੱਤੀ ਜਾਊਗੀ।
ਕੰਗਨਾ ਰਣੌਤ ਦੀ ਐਮਰਜੈਂਸੀ ਫ਼ਿਲਮ ਦਾ ਜਦੋਂ ਤੋਂ ਟ੍ਰੇਲਰ ਲਾਂਚ ਹੋਇਆ ਹੈ, ਉਦੋਂ ਤੋਂ ਹੀ ਇਹ ਫ਼ਿਲਮ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ। ਲਗਾਤਾਰ ਪੰਜਾਬ ਦੇ ਵਿੱਚ ਇਸ ਫ਼ਿਲਮ ਦਾ ਵਿਰੋਧ ਹੋ ਰਿਹਾ ਹੈ। ਵਿਰੋਧ ਕਿਉਂ ਹੋ ਰਿਹਾ ਹੈ? ਕਿਉਂਕਿ ਫ਼ਿਲਮ ਦੇ ਵਿੱਚ ਅਜਿਹੇ ਸੀਨ ਦਿਖਾਏ ਗਏ ਨੇ ਜੋ ਪੰਜਾਬ ਦੇ ਸਿੱਖਾਂ ਨੂੰ ਬਰਦਾਸ਼ਤ ਨਹੀਂ ਹੈ। ਫ਼ਿਲਮ ਦੇ ਵਿੱਚ ਕੀ ਕੁਝ ਹੈ, ਉਸ ਬਾਰੇ ਤੁਹਾਨੂੰ ਚਰਚਾ ਵਿਸਤਾਰ ਦੇ ਨਾਲ ਤਾਂ ਦੱਸੀ ਹੈ, ਪਰ ਐਕਚੁਅਲ ਦੇ ਵਿੱਚ ਕਿਸ ਚੀਜ਼ ਤੋਂ ਸਿੱਖਾਂ ਨੂੰ ਇਸ ਵਕਤ ਆਪੱਤੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ, ਉਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਆਵਾਜ਼ੇ ਕੌਮ ਦੇ ਮੈਂਬਰ ਹਰਜਿੰਦਰ ਸਿੰਘ ਜਿੰਦਾ ਹੋਰੀਂ ਨੇ, ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਰਜੈਂਸੀ ਫ਼ਿਲਮ ਜਦੋਂ ਤੋਂ ਆਈ ਹੈ, ਪੰਜਾਬ ਦੇ ਵਿੱਚ ਵਿਵਾਦ ਦਾ ਜਿਹੜਾ ਹੈਗਾ ਉਹ ਵਿਸ਼ਾ ਬਣੀ ਹੋਈ ਹੈ। ਲਗਾਤਾਰ ਵੱਖ-ਵੱਖ ਜਥੇਬੰਦੀਆਂ ਹੋ ਗਈਆਂ, ਐਸਜੀਪੀਸੀ ਹੋ ਗਿਆ, ਇਸ ਦੇ ਉੱਪਰ ਟਿੱਪਣੀ ਦੇ ਰਹੀ ਹੈ, ਪਰ ਕਿਸੇ ਤਰੀਕੇ ਦਾ ਇਸ ਵਕਤ ਐਕਸ਼ਨ ਵੀ ਨਹੀਂ ਹੋ ਰਿਹਾ। ਐਕਸ਼ਨ ਦੀ ਜੇਕਰ ਗੱਲ ਕਰੀਏ ਤਾਂ ਉਸ ਨੂੰ ਠੰਡੇ ਬਸਤੇ ਦੇ ਪਾ ਦਿੱਤਾ ਜਾਂਦਾ ਹੈ। ਤੁਸੀਂ ਇਸ ਫ਼ਿਲਮ ਨੂੰ ਕਿਵੇਂ ਦੇਖਦੇ ਹੋ? ਇਸ ਫ਼ਿਲਮ ਦੇ ਵਿੱਚ ਜੋ ਦਿਖਾਏ ਗਏ ਦ੍ਰਿਸ਼ ਨੇ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਵੇਂ ਕਿ ਇਹ ਫ਼ਿਲਮ ਦਾ ਨਾ ਹਜੇ ਟ੍ਰੇਲਰ ਹੀ ਆਇਆ ਤੇ ਜਿਹੜੇ ਟ੍ਰੇਲਰ ਦੇ ਵਿੱਚ ਕੁਝ ਸੀਨ ਇਦਾਂ ਦੇ ਨੇ ਜਿਹੜੇ ਸਾਡੇ ਕੌਮੀ ਆਗੂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਦਿਖਾਉਣ ਦੀ ਜਿਹੜੀ ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਕਿਉਂਕਿ ਹੁਣ ਉਹ ਫਿਲਮ ਜਿਹੜੀ ਰਿਲੇਟ ਇੰਦਰਾ ਗਾਂਧੀ ਨਾਲ ਕਰਦੀ ਹੈ। ਜਦੋਂ ਇੰਦਰਾ ਗਾਂਧੀ ਨਾਲ ਰਿਲੇਟ ਕਰਦੀ ਤਾਂ ਆਬਵੀਅਸ ਹੈਗੀ ਹੈ ਕਿ ਉਹਦੇ ਵਿੱਚ ਜਿਹੜੀ ਉਹਦੇ ਨਾਲ ਕਿਉਂਕਿ ਇੱਕ ਬੜੀ ਵੱਡੀ ਸਿੱਖ ਵਰਸਸ ਇੰਦਰਾ ਜਿਹੜਾ ਉਸ ਵੇਲੇ ਸਿਨੈਰੀਓ ਰਿਹਾ, ਉਹ ਦਿਖਾਣਾ ਪਊਗਾ ਉਹਨਾਂ ਨੂੰ। ਮਗਰ ਕਿਉਂਕਿ ਇਹ ਸਟੇਟ ਸਪਾਂਸਰਡ ਮੂਵੀ ਹੈ ਤੇ ਉਹਨਾਂ ਨੇ ਉੱਥੇ ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਉਹ ਬਣਦੀ ਜਿਹੜੀ ਸਿੱਖ ਸਤਿਕਾਰ ਦਿੰਦੇ ਆ, ਉਹ ਨਹੀਂ ਦੇਣਗੇ ਕਦੀ ਵੀ। ਉਹਨਾਂ ਦੇ ਲਈ ਉਹ ਹਮੇਸ਼ਾ ਇੱਕ ਟੈਰਰਿਸਟ, ਅੱਤਵਾਦੀ ਰਹਿਣਗੇ। ਤੇ ਉਹਨਾਂ ਨੇ ਫਿਲਮ ਵਿੱਚ ਵੀ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਅਸੀਂ ਉਹਨਾਂ ਨੂੰ ਆਪਣਾ ਸ਼ਹੀਦ ਮੰਨਦੇ ਹਾਂ, ਉਹਨਾਂ ਨੂੰ ਆਪਣਾ ਕੌਮੀ ਆਗੂ ਮੰਨਦੇ ਹਾਂ, ਉਹ ਸਾਡੇ ਰੋਲ ਮਾਡਲ ਨੇ। ਤੇ ਕੰਗਨਾ ਰਣੌਤ ਵੀ ਕੋਈ ਇਦਾਂ ਦਾ ਕਰੈਕਟਰ ਨਹੀਂ ਹੈ ਜਿਹਦੇ ਬਾਰੇ ਲੋਕਾਂ ਨੂੰ ਨਹੀਂ ਪਤਾ। ਪੰਜਾਬ ਨਾਲ, ਖਾਸ ਤੌਰ ਤੇ ਸਿੱਖਾਂ ਨਾਲ ਜਿਹੜੀ ਉਹਦੀ ਨਫ਼ਰਤ ਹੈਗੀ ਹੈ, ਉਹ ਬਾਰ-ਬਾਰ ਸਾਹਮਣੇ ਆਂਦੀ ਰਹੀ ਹੈ। ਤੇ ਅਸੀਂ ਜਿਹੜਾ ਇਸ ਪਿਕਚਰ ਐਮਰਜੈਂਸੀ ਜਿਹੜੀ ਮੂਵੀ ਆ ਰਹੀ ਹੈ, ਜਿਹੜੇ ਇਹਦੇ ਵਿੱਚ ਉਹਨਾਂ ਨੇ ਇੱਕ ਡਾਇਲੋਗ ਬੋਲਿਆ, ਜਿਹੜਾ ਡਾਇਲੋਗ ਉਹਨਾਂ ਨੇ ਆਪਣੇ ਵੱਲੋਂ ਬਣਾ ਕੇ ਬੋਲਿਆ, ਉਹਦੇ ਤੇ ਸਾਨੂੰ ਆਪੱਤੀ ਹੈਗੀ ਹੈ, ਕਿਉਂਕਿ ਜਿਹੜਾ ਉਹ ਡਾਇਲੌਗ ਹੈ, ਉਹ ਡਾਇਲੌਗ ਉਹ ਇਹ ਦਿਖਾਉਂਦਾ ਆ ਕਿ ਉਹ ਕਿਤੇ ਨਾ ਕਿਤੇ ਮੈਨੇਜ ਕਰ ਰਹੇ ਆ, ਸਰਕਾਰਾਂ ਉਹਨਾਂ ਨੂੰ ਮੈਨੇਜ ਕਰ ਰਹੀਆਂ, ਜਿਹਦੇ ਤੋਂ ਸਾਨੂੰ ਸਮੱਸਿਆ ਹੈਗੀ ਹੈ। ਜੀ, ਤੁਸੀਂ ਇਹਦੇ ਬਾਬਤ ਕੁਝ ਪੁੱਛਣਾ ਚਾਹੁੰਦੇ ਨੇ?
ਅੱਛਾ, ਜਿਸ ਤਰੀਕੇ ਦੇ ਨਾਲ ਇਸ ਟ੍ਰੇਲਰ ਦੇ ਵਿੱਚ ਭਾਈ, ਜਿਸ ਤਰੀਕੇ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਦਾ ਕਿਰਦਾਰ ਦਿਖਾਇਆ ਗਿਆ, ਜਿਸ ਤਰੀਕੇ ਦੇ ਨਾਲ ਗੋਲੀਆਂ ਦੇ ਨਾਲ ਜਿਹੜੇ ਸਿੰਘ ਹੈਗੇ ਨੇ ਉਹ ਭੁੰਨ ਰਹੇ ਨੇ, ਜਾਂ ਫਿਰ ਜੋ ਇੱਕ ਐਕਚੁਅਲ ਵਿੱਚ ਮਾਹੌਲ ਪੂਰਾ ਦਿਖਾਇਆ ਗਿਆ ਹੈ, ਉਹ ਐਕਚੁਅਲ ਦੇ ਵਿੱਚ ਰਿਲੇਟ ਕਰਦਾ ਹੈ ਜੋ 84 ਹੋਈ ਜਾਂ ਫਿਰ ਐਮਰਜੈਂਸੀ ਹੋਈ ਉਸ ਦੇ ਨਾਲ?
ਦੇਖੋ, ਸਟੇਟ ਨੂੰ ਇਹ ਚੀਜ਼ ਸੂਟ ਕਰਦੀ ਹੈ। ਸਟੇਟ ਚਾਹੁੰਦੀ ਹੈ ਕਿ ਜਿਹੜੀਆਂ ਚੀਜ਼ਾਂ ਉਹਨਾਂ ਨੇ ਧੱਕੇ ਨਾਲ ਲੋਕਾਂ ਨੂੰ ਦੱਸੀਆਂ ਨੇ ਨਾ, ਉਹਨੂੰ ਮੂਵੀਜ਼ ਦੇ ਜ਼ਰੀਏ ਜਿੱਦਾਂ ਉਹ ਪ੍ਰੈਜ਼ੈਂਟ ਕਰ ਸਕਣ। ਪਿੱਛੇ ਵੀ ਬਹੁਤ ਸਾਰੀ ਇਦਾਂ ਦੀ ਮੂਵੀਜ਼ ਬਣੀਆਂ ਨੇ, ਕਸ਼ਮੀਰ ਫਾਈਲਜ਼ ਮੂਵੀ ਬਣੀ ਹੈ ਜਾਂ ਨਰਿੰਦਰ ਮੋਦੀ ਦੀ ਬਾਇਓਗ੍ਰਾਫੀ ਬਣੀ ਹੈ, ਇਦਾਂ ਦੀ ਬਹੁਤ ਸਾਰੀ ਮੂਵੀਜ਼ ਬਣੀਆਂ ਨੇ ਉਹਨਾਂ ਦੀਆਂ, ਜਿਹਦੇ ਵਿੱਚ ਉਹ ਚਾਹੁੰਦੇ ਆ ਕਿ ਝੂਠ ਨੂੰ ਸੱਚ ਕਰਕੇ ਦਿਖਾਇਆ ਜਾ ਸਕੇ। ਤੇ ਕਿਉਂਕਿ ਜਿਹੜਾ ਉਸ ਪੀਰੀਅਡ ਨੂੰ ਜਾਣਦਾ ਆ, ਜਿਹੜਾ ਉਸ ਪੀਰੀਅਡ ਨੂੰ ਪੰਜਾਬ ਨੇ ਉਹ ਚੀਜ਼ ਦੇਖੀ ਆ, ਹੰਢਾਈ ਆ, ਉਹਦੇ ਬਾਰੇ ਸਾਡੇ ਪੁਆਇੰਟ ਆਫ View ਦੇ ਨਾਲ ਅਸੀਂ ਅਗਰ ਉਹ ਚੀਜ਼ ਨੂੰ ਦਿਖਾਣਾ ਚਾਹੀਏ, ਦਿਖਾਣਾ ਚਾਹੁੰਦੇ ਹੋਈਏ, ਤੇ ਸਟੇਟ ਸਾਨੂੰ ਬਣਦੀ ਸਪੇਸ ਨਹੀਂ ਦਿੰਦੀ। ਮੈਂ ਇੱਕ ਐਗਜ਼ਾਮਪਲ ਦੇ ਕੇ ਗੱਲ ਕਰਦਾ। ਇੱਕ ਜਸਵੰਤ ਸਿੰਘ ਖਾਲੜਾ ਜੀ ਬਹੁਤ ਇੱਕ ਮਹਾਨ ਸ਼ਖਸੀਅਤ ਰਹੇ ਨੇ, ਜਿਨ੍ਹਾਂ ਨੇ ਉਸ ਪੀਰੀਅਡ ਦੇ ਵਿੱਚ ਉਸ ਜਿਹੜੀ ਚੱਲੀ ਮੂਵਮੈਂਟ ਸੀ ਪੰਜਾਬ ਦੇ ਅੰਦਰ, ਜਿਹਦੇ ਚ ਨਿਰਦੋਸ਼ੀ ਬਹੁਤ ਸਾਰੇ ਜਿਹੜੇ ਸਿੱਖ ਮਰੇ, ਉਹਦੀ ਇੱਕ ਡਾਕੂਮੈਂਟਸ ਉਹਨਾਂ ਨੇ ਤਿਆਰ ਕੀਤਾ ਕਿ 26,000 ਤੋਂ ਵੱਧ ਜਿਹੜੇ ਨੇ ਉਹ ਸਿੱਖ ਨਜਾਇਜ਼ ਮਾਰੇ ਗਏ। ਉਹਦੇ ਬਾਬਤ ਇੱਕ ਮੂਵੀ ਜਿਹੜੀ ਸੀਗੀ ਬਣਨ ਜਾ ਰਹੀ ਸੀਗੀ ਤੇ ਦਿਲਜੀਤ ਦੋਸਾਂਝ ਵੱਲੋਂ ਸ਼ਾਇਦ ਮੂਵੀ ਆਣੀ ਹੈਗੀ ਹੈ।
ਤੇ ਉਸ ਮੂਵੀ ਵਿੱਚ ਕਿਉਂਕਿ ਸੱਚਾਈ ਦਿਖਾਣੀ ਚਾਹੀ, ਉੱਤੇ ਇੰਨੇ ਕੁ ਫਿਲਟਰ ਲੱਗੇ, ਇੰਨੀ ਕੁ ਉਹਦੇ ਤੇ ਕਹਿ ਲਓ ਐਡੀਟਿੰਗ ਹੋਈ ਕਿ ਉਹ ਮੂਵੀ ਦਾ ਵਜੂਦ ਖਤਮ ਹੋ ਗਿਆ। ਉਹ ਮੂਵੀ ਦਾ ਨਾਮ ਤੱਕ ਉਹਨਾਂ ਨੂੰ ਚੇਂਜ ਕਰਨਾ ਪਿਆ ਕਿਉਂਕਿ ਸਟੇਟ ਨੂੰ ਸੂਟ ਨਹੀਂ ਕਰਦੀ ਸੀਗੀ। ਹੁਣ ਜਿੱਥੇ ਹੁਣ ਇਸ ਐਮਰਜੈਂਸੀ ਮੂਵੀ ਨਾਲ ਇਸ ਨੂੰ ਅਸੀਂ ਅਗਰ ਤੁਲਨਾ ਕਰੀਏ ਤੇ ਐਮਰਜੈਂਸੀ ਮੂਵੀ ਸਟੇਟ ਆਪਣੇ ਚਸ਼ਮੇ ਚੋਂ ਦਿਖਾਉਣਾ ਚਾਹੁੰਦੀ ਆ ਕਿ ਸਿੱਖਾਂ ਦੇ ਜਿਹੜੇ ਰੋਲ ਮਾਡਲ ਨੇ, ਉਹ ਟੈਰਰਿਸਟ ਨੇ। ਉਹਨਾਂ ਦੀਆਂ ਐਕਟੀਵਿਟੀਆਂ ਜਿਹੜੀਆਂ ਸੀਗੀਆਂ, ਉਹ ਮਨੁੱਖੀ ਅਧਿਕਾਰਾਂ ਦੇ, ਮਨੁੱਖਾਂ ਦੇ, ਖਾਸ ਤੌਰ ਤੇ ਹਿੰਦੂਆਂ ਦੇ ਖਿਲਾਫ ਸੀਗੀਆਂ। ਤੇ ਇਹ ਵਾਇਲੇਸ਼ਨ ਕ੍ਰੀਏਟ ਕਰਕੇ ਸਿੱਖਾਂ ਦਾ ਤੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਇਸ ਮੂਵੀ ਦੇ ਜ਼ਰੀਏ। ਇਹ ਸਾਨੂੰ ਇੰਜ ਲੱਗਦਾ, ਕਿਉਂਕਿ ਜਿਹੜੀ ਉਹਨਾਂ ਨੇ ਉਹ ਬੰਦਿਆਂ ਨੂੰ ਲਾਹ ਕੇ ਉੱਥੋਂ ਜਿਹੜੀ ਬਰਸਟ ਚਲਾਈ ਹੈ ਨਾ, ਉਹਦੇ 'ਚ ਉਹ ਦਿਖਾਉਣਾ ਚਾਹੁੰਦੇ ਆ ਕਿ ਦੇਖੋ, ਇਦਾਂ ਨਜਾਇਜ਼ ਲੋਕਾਂ ਨੂੰ ਲਾਹਿਆ ਮਾਰਿਆ। ਤੇ ਨਜਾਇਜ਼ ਲੋਕਾਂ ਨੂੰ ਲਾਹਿਆ ਮਾਰਿਆ, ਇਹਦੀ ਕੋਈ ਆਥੈਂਟਿਸਿਟੀ ਤੇ ਹੋਣੀ ਚਾਹੀਦੀ ਹੈ ਨਾ। ਜੇ ਤੁਸੀਂ ਸਿਰਫ ਕਾਲਪਨਿਕ ਮੂਵੀ ਬਣਾ ਰਹੇ ਹੋ, ਫਿਰ ਤੁਸੀਂ ਕਰੈਕਟਰ ਨੂੰ ਉਸ ਤਰੀਕੇ ਨਾਲ ਡਾਕੂਮੈਂਟਸ ਕਰੋ ਹੀ ਨਾ। ਤੁਹਾਨੂੰ ਲੋੜ ਹੀ ਨਹੀਂ ਹੈ ਸਾਨੂੰ ਸਿੱਖਾਂ ਨੂੰ ਵਿੱਚ ਉਹਦੇ ਵਿੱਚ ਫਿੱਟ ਕਰਨ ਦੀ। ਤੁਸੀਂ ਇੰਦਰਾ ਗਾਂਧੀ ਦੇ ਉੱਤੇ ਮੂਵੀ ਬਣਾਣੀ, ਇੰਦਰਾ ਗਾਂਧੀ ਤੇ ਜੀ ਸਦਕੇ ਮੂਵੀ ਬਣਾਓ। ਮਗਰ ਕਿਉਂਕਿ ਕੰਗਨਾ ਰਣੌਤ ਆਲਰੇਡੀ ਮੈਂਬਰ ਪਾਰਲੀਮੈਂਟ ਹੈਗੀ ਹੈ, ਬੀਜੇਪੀ ਵੱਲੋਂ ਮੈਂਬਰ ਪਾਰਲੀਮੈਂਟ ਹੈ, ਉਹਦੇ ਇੱਕੋ ਤੀਰ ਨਾਲ ਦੋ ਸ਼ਿਕਾਰ ਹੁੰਦੇ ਨੇ, ਦੋਨੋਂ ਨੂੰ ਸੂਟ ਕਰਦੇ ਨੇ। ਇੱਕ ਤਾਂ ਉਹ ਇੰਦਰਾ ਗਾਂਧੀ ਦਾ ਕਰੈਕਟਰ ਜਿਹੜਾ ਹੈਗਾ, ਉਹਦਾ ਅਸੈਸੀਨੇਸ਼ਨ ਕਰਦੀ ਹੈ, ਤੇ ਸਿੱਖ ਜਿਹੜੇ ਉਹਨੂੰ ਨਹੀਂ ਪਸੰਦ ਹੈ, ਉਹਨਾਂ ਦਾ ਵੀ ਕਰੈਕਟਰ ਅਸੈਸੀਨੇਸ਼ਨ ਕਰਦੀ ਹੈ। ਸੋ ਦੋਨੋਂ ਚੀਜ਼ਾਂ ਉਹਦੀਆਂ ਇੱਕੋ ਤੀਰ ਦੇ ਨਾਲ ਹੱਲ ਹੁੰਦੀਆਂ ਨੇ। ਤੇ ਜਿੱਥੇ ਤੱਕ ਉਹਦੀਆਂ ਮਨਸ਼ਾਵਾਂ ਨੇ, ਉਹਦੇ ਜਿੱਦਾਂ ਪਿੱਛੇ ਕਾਰਨਾਮੇ ਰਹੇ ਨੇ, ਜਿਹਦੇ ਕਰਕੇ ਉਹਨੂੰ ਏਅਰਪੋਰਟ ਤੇ, ਚੰਡੀਗੜ੍ਹ ਏਅਰਪੋਰਟ ਤੇ ਥੱਪੜ ਵੀ ਪਿਆ, ਇਹ ਸਾਰੀਆਂ ਗੱਲਾਂ ਕਰਕੇ ਉਹਦੀ ਜਿਹੜੀ ਨਫ਼ਰਤ ਸੀ, ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਹੋ ਸਕਦਾ ਹੈ ਕਿ ਉਹ ਚਾਹੁੰਦੇ ਹੋਣ, ਕੋਈ ਉਹਨਾਂ ਦੀ ਇਦਾਂ ਦੀ ਪਾਲਿਸੀ ਹੋਵੇ ਕਿ ਪੰਜਾਬ ਦੇ ਵਿੱਚ ਇਸ ਮੂਵੀ ਦੇ ਨਾਲ ਹੀ ਕੋਈ ਪੰਜਾਬ ਦੇ ਮਾਹੌਲ ਨੂੰ ਲਾਂਬੂ ਲਾਉਣ ਦਾ ਕੰਮ ਕੀਤਾ ਜਾਵੇ। ਤੇ ਪਹਿਲੇ ਵੀ ਇਦਾਂ ਦੇ ਬਹੁਤ ਕੰਮ ਹੋਏ ਨੇ। ਅਕਾਲੀਆਂ ਦੀ ਗਵਰਨਮੈਂਟ ਜਦੋਂ ਸੀਗੀ, ਉਸ ਵੇਲੇ ਰਾਮ ਰਹੀਮ ਦੀ ਮੂਵੀ ਮੈਸੇਂਜਰ ਆਫ ਗੋਡ ਜਿਹੜੀ ਸੀਗੀ, ਉਹਨੂੰ ਜ਼ਬਰਦਸਤੀ ਲਾਉਣ ਦੇ ਲਈ ਉਹਨਾਂ ਨੇ ਪੁਲਿਸ ਤੱਕ ਲਾ ਦਿੱਤੀਆਂ ਸੀਗੀਆਂ, ਲਾਠੀ ਚਾਰਜ ਤੱਕ ਹੋਏ, ਸਿੱਖਾਂ ਨੂੰ ਜੇਲ੍ਹਾਂ 'ਚ ਵੀ ਧੱਕਿਆ ਉਹਨਾਂ ਨੇ, ਬੜਾ ਕੁਝ ਹੋਇਆ।
MSG।
ਤਾਂ ਹੋ ਸਕਦਾ ਕਿ ਇੱਥੇ ਵੀ ਕੁਝ ਇਦਾਂ ਦਾ ਕਰਨਾ ਚਾਹੁੰਦੇ ਹੋਣ ਪੰਜਾਬ ਦੇ ਨਾਲ।
ਇਸ ਵਕਤ ਇਹ ਵਿਰੋਧ ਹੋ ਰਿਹਾ ਹੈ, ਮੇਰੇ ਖਿਆਲ ਨਾਲ ਜਲੰਧਰ ਦੇ ਵਿੱਚ ਵੀ ਵਿਰੋਧ ਹੋਇਆ ਅਤੇ ਐਸਜੀਪੀਸੀ ਵੱਲੋਂ ਵੀ ਜਿਹੜਾ ਹੈਗਾ ਹੈ ਉਹ ਬੋਲਿਆ ਗਿਆ ਕਿ ਇਸ ਮੂਵੀ ਦੇ ਵਿੱਚ ਜੋ ਚੀਜ਼ਾਂ ਦਿਖਾਈਆਂ ਗਈਆਂ ਉਹ ਗਲਤ ਨੇ। ਲੱਗਦਾ ਇਸ ਦੇ ਨਾਲ ਕੋਈ ਅਸਰ ਹੋਵੇਗਾ ਜਾਂ ਫਿਰ ਸੈਂਸਰ ਬੋਰਡ ਇਸ ਦੇ ਉੱਪਰ ਕੋਈ ਧਿਆਨ ਦੇਵੇਗੀ, ਸੀਨਸ ਜਿਹੜੇ ਉਹ ਕੱਟੇ ਜਾਣਗੇ?
ਦੇਖੋ, ਅਸੀਂ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਹੈ ਨਾ, ਉਹਨੂੰ ਅਸੀਂ ਦਾਖਲ ਕਰਾ ਰਹੇ ਹਾਂ। ਅਸੀਂ ਉਹਦੀ ਇੱਕ ਕਹਿ ਲਓ ਸਾਡੀ ਜ਼ਰੂਰਤ ਸੀਗੀ, ਅਸੀਂ ਉਸ ਕਰਕੇ ਉਹਨੂੰ ਕਰਨਾ ਹੀ ਕਰਨਾ। ਇਹਦੇ ਵਿੱਚ ਨਾ ਦੋ ਤਰ੍ਹਾਂ ਦਾ ਨੈਰੇਟਿਵ ਸੈੱਟ ਹੁੰਦਾ। ਦੇਖੋ, ਇੱਕ ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਕਲੈਰਿਟੀ ਰਵੇ, ਲੋਕਾਂ ਨੂੰ ਇਹ ਪਤਾ ਲੱਗੇ ਕਿ ਸਿੱਖ ਇਸ ਚੀਜ਼ ਦੀ ਵਿਰੋਧਤਾ ਕਿਉਂ ਕਰ ਰਹੇ ਆ, ਕਿਉਂਕਿ ਜਿਹੜੀ ਸਿੱਖਾਂ ਦੇ ਸੈਂਟੀਮੈਂਟਸ ਨੇ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ ਐਜ਼ ਅ ਉਹਨਾਂ ਦੇ ਅੱਛੇ ਰੋਲ ਮਾਡਲਸ ਕਰਕੇ ਨੇ। ਤੇ ਜਿਹੜੀ ਇਸ ਵੇਲੇ ਬਹੁਤ ਸਾਰੀ ਲੌਬੀ ਇਦਾਂ ਦੀ ਵੀ ਹੋਊਗੀ, ਕਿਉਂਕਿ ਮੈਂ ਹੁਣੀ ਦੇਖ ਰਿਹਾ ਕੁਝ ਬੰਦੇ ਜਿਹੜੇ ਪੰਥ ਦਰਦੀ ਨੇ, ਉਹ ਤਾਂ ਇਸ ਮੂਵੀ ਦਾ ਵਿਰੋਧ ਕਰ ਹੀ ਰਹੇ ਨੇ। ਕੁਝ ਕਾਂਗਰਸ ਦੇ ਜਿਹੜੇ ਕਹਿ ਲਓ ਏਜੰਟ ਨੇ ਜਾਂ ਕਾਂਗਰਸ ਦੇ ਜਿਹੜੇ ਸਮਰਥਕ ਨੇ, ਜਿਹੜੇ ਪੱਗਾਂ 'ਚ ਸਿਰ ਵਸਾਈ ਫਿਰਦੇ ਨੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਇਹਦੇ ਨਾਲ ਨਾਲ ਨਾ ਜਿੱਦਾਂ ਮਕਸਦ ਹੱਲ ਹੋ ਰਿਹਾ ਕਿ ਉਹ ਚਾਹੁੰਦੇ ਆ ਕਿ ਇਹ ਮੂਵੀ ਜਿਹੜੀ ਹੈ ਉਹਨੂੰ ਰੋਕਿਆ ਜਾਵੇ, ਤਾਂ ਕਿ ਜਿਹੜੀ ਇੰਦਰਾ ਗਾਂਧੀ ਹੈ, ਉਹ ਜਿਨ੍ਹਾਂ ਦੀ ਰੋਲ ਮਾਡਲ ਹੈਗੀ ਹੈ, ਉਹਦੇ ਬਾਬਤ ਵੀ ਕੋਈ ਅੱਗੇ ਡਾਕੂਮੈਂਟਸ ਜਿਹੜੇ ਨਾ ਨਾ ਬਣਨ। ਸਾਡਾ ਇਸ ਮੂਵੀ ਦੇ ਨਾਲ ਇਸ ਤਰੀਕੇ ਦਾ ਵਿਰੋਧ ਨਹੀਂ ਹੈ ਕਿ ਇਹ ਮੂਵੀ ਜਿਹੜੀ ਹੈ ਉਹ ਇੰਦਰਾ ਗਾਂਧੀ ਦੇ ਕਰੈਕਟਰ ਦੇ ਬਾਰੇ ਨਾ ਦਿਖਾਵੇ। ਜੋ ਦਿਖਾਣਾ ਚਾਹੁੰਦੇ ਆ ਉਹਦੇ ਨਾਲ ਰਿਲੇਟ ਉਹ ਦਿਖਾ ਸਕਦੇ ਆ, ਮਗਰ ਸਾਨੂੰ ਸਿਰਫ ਤੇ ਸਿਰਫ ਆਪੱਤੀ ਜਿਹੜੀ ਗੱਲ ਦੀ ਹੈਗੀ ਆ, ਉਹ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਅਗਰ ਕਰੈਕਟਰ ਉਹਦੇ ਵਿੱਚ ਉਹਨਾਂ ਨੇ ਫਿੱਟ ਕੀਤਾ ਉਹਦੇ ਤੋਂ ਆ, ਜਾਂ ਸਾਡੇ ਸਿੱਖਾਂ ਦਾ ਜਿਹੜਾ ਮਾੜਾ ਅਕਸ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜਾ ਝੂਠ ਹੋਊਗਾ, ਸਾਨੂੰ ਉਹਦੇ ਤੋਂ ਸਮੱਸਿਆ ਹੈ। ਇਸ ਕਰਕੇ ਇਹ ਮੂਵੀ ਪੰਜਾਬ 'ਚ ਨਹੀਂ ਲੱਗਣ ਦਿੱਤੀ ਜਾਊਗੀ, ਤੇ ਜੇ ਪੰਜਾਬ ਤੋਂ ਬਾਹਰੇ ਵੀ ਕਿਤੇ ਲੱਗਦੀ ਹੈ ਤੇ ਪੰਜਾਬ ਤੋਂ ਬਾਹਰੇ ਬੰਦਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਹਾਂਜੀ, ਵਿਦੇਸ਼ਾਂ ਵਿੱਚ ਜਿਹੜੀ ਗੱਲ ਹੈਗੀ ਆ, ਵਿਦੇਸ਼ਾਂ ਵਿੱਚ ਵੀ ਨਾ ਲੱਗੇ ਤੇ ਔਨ ਡਾਕੂਮੈਂਟ, ਜਿੱਦਾਂ ਬਹੁਤ ਸਾਰੇ ਪੋਰਟਲਸ ਬਣ ਗਏ ਹੋਏ ਆ, ਆਨਲਾਈਨ ਵੈਬਸਾਈਟਸ ਹੈਗੀਆਂ, ਉਹਨਾਂ ਤੇ ਨਾ ਲੱਗਣ, ਉਹਦੇ ਲਈ ਸਾਨੂੰ ਕੋਈ ਕਾਨੂੰਨੀ ਜਦੋਜਹਿਦ ਕਰਨੀ ਪੈਂਦੀ ਹੈ ਤੇ ਉਹ ਵੀ ਅਸੀਂ ਕਰਾਂਗੇ।
ਅੱਛਾ, ਇੱਕ ਇਸ ਮੂਵੀ ਦੇ ਟ੍ਰੇਲਰ ਦੇ ਵਿੱਚ ਜੋ ਕੁਝ ਦਿਖ ਰਿਹਾ ਹੈ, ਦੋ ਚੀਜ਼ਾਂ ਜਿਹੜੀਆਂ ਨੇ ਉਹ ਦਿਖਾਈਆਂ ਜਾ ਰਹੀਆਂ ਨੇ, ਇੱਕ 84 ਅਤੇ ਦੂਸਰਾ ਐਮਰਜੈਂਸੀ। ਇਹ ਦੋ ਚੀਜ਼ਾਂ ਇਸ ਮੂਵੀ ਦੇ ਵਿੱਚ ਫਿੱਟ ਕੀਤੀਆਂ ਗਈਆਂ ਨੇ। ਲੱਗਦਾ ਹੈ ਇਸ ਦੇ ਪਿੱਛੇ ਵੀ ਕੋਈ ਸਾਜ਼ਿਸ਼ ਹੈ?
ਦੇਖੋ, ਮੈਂ ਪਹਿਲੇ ਹੀ ਦੱਸਿਆ ਕਿ ਜਿਹੜੀ ਇੰਦਰਾ ਗਾਂਧੀ ਨਾਲ ਕੋਈ ਵੀ ਚੀਜ਼ ਰਿਲੇਟ ਕਰਦੀ ਦਿਖਾਈ ਜਾਊਗੀ ਨਾ, ਉਹਦੇ ਵਿੱਚ ਸਿੱਖਾਂ ਦਾ ਰੋਲ ਲਾਜ਼ਮੀ ਹੋ ਜਾਊਗਾ, ਕਿਉਂਕਿ ਉਹਦੀ ਜਿਹੜੀ ਮੌਤ ਹੋਈ ਨਾ, ਉਹਦੇ ਵਿੱਚ ਸਿੱਖਾਂ ਦਾ ਇੱਕ ਅਹਿਮ ਰੋਲ ਹੈ। ਉਹਨੂੰ ਉਹ ਅਗਰ ਇੰਦਰਾ ਗਾਂਧੀ ਦੀ ਡਾਕੂਮੈਂਟਰੀ ਕ੍ਰੀਏਟ ਕਰਨ
ਜਿਹੜਾ ਨਾਮ ਰੱਖਿਆ ਹੈਗਾ ਐਮਰਜੈਂਸੀ, ਉਹ ਫਿਰ
ਉਹ ਇਸ ਕਰਕੇ ਰੱਖਿਆ ਕਿਉਂਕਿ ਜਿਹੜੀ ਇੰਦਰਾ ਗਾਂਧੀ ਦੀ ਪਰਸਨੈਲਿਟੀ, ਜਿਹੜਾ ਉਹਦਾ ਉਸ ਵੇਲੇ ਸਭ ਤੋਂ ਵੱਡਾ ਅਕਸ ਬਾਹਰ ਆਇਆ, ਜਿਸ ਦੇ ਕਰਕੇ ਉਹ ਬਹੁਤ ਜ਼ਿਆਦਾ ਮਸ਼ਹੂਰ ਹੋਈ, ਉਹਦੇ ਲਈ ਮੇਨ ਐਮਰਜੈਂਸੀ ਦਾ ਬੜਾ ਵੱਡਾ ਰੋਲ ਹੈ। ਦੇਖੋ, ਕਈ ਬੰਦਿਆਂ ਨੇ ਨਾ ਐਮਰਜੈਂਸੀ ਬਾਰੇ ਇਨਫੋਰਮੇਸ਼ਨ ਵੀ ਪ੍ਰੋਪਰ ਨਹੀਂ ਲਈ ਤੇ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਮਤਲਬ ਗਿਆਨ ਨਹੀਂ ਹੁੰਦਾ। ਅਸੀਂ ਚਾਹੁੰਦੇ ਕਿ ਚਲੋ ਉਸ ਬਾਰੇ ਵੀ ਜ਼ਰੂਰ ਗੱਲ ਹੋਵੇ, ਐਮਰਜੈਂਸੀ ਕਦੋਂ ਲੱਗੀ ਤੇ ਕਿੰਨਾ ਟਾਈਮ ਰਹੀ ਤੇ ਉਸ ਦੇ ਕੀ ਸਿੱਟੇ ਨਿਕਲੇ। ਜਿਹੜੀ ਐਮਰਜੈਂਸੀ ਸੀ ਨਾ, ਉਹ ਇੰਦਰਾ ਗਾਂਧੀ ਨੇ ਲਵਾਈ ਸੀਗੀ। ਇੰਦਰਾ ਗਾਂਧੀ ਨੇ ਇਸ ਕਰਕੇ ਲਵਾਈ ਸੀਗੀ ਕਿ ਜਦੋਂ ਇੰਦਰਾ ਗਾਂਧੀ 1975 ਤੋਂ ਪਹਿਲਾਂ ਜਦੋਂ ਜਿੱਤਦੀ ਹੈ ਨਾ, ਉਹਨੂੰ ਉਹਦੇ ਵਿਰੋਧੀਆਂ ਵੱਲੋਂ ਇਹ ਦੱਸਿਆ ਜਾ ਰਿਹਾ ਹੁੰਦਾ ਹੈ ਕਿ ਇਹ ਨਜਾਇਜ਼ ਢੰਗ ਨਾਲ ਜਿਹੜੀ ਹੈ ਸੱਤਾ ਤੇ ਕਾਬਜ਼ ਹੋਈ ਹੈ।
ਤੇ ਉਹਦਾ ਵਿਰੋਧ ਹੋ ਜਾਂਦਾ। ਉਹਦਾ ਵਿਰੋਧ ਇੰਨੇ ਵੱਡੇ ਪੱਧਰ ਤੇ ਹੁੰਦਾ ਹੈ ਕਿ ਉਹਦਾ ਹਾਈ ਕੋਰਟ ਵਿੱਚ ਜਦੋਂ ਕੇਸ ਜਾਂਦਾ ਹੈ, ਉਸ ਕੇਸ ਦੇ ਵਿੱਚ ਉਹ ਹਾਰ ਜਾਂਦੀ ਹੈ ਤੇ ਉਹਦੇ ਤੇ ਰੋਕ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਉਹ ਐਮਰਜੈਂਸੀ ਲਾ ਦਿੰਦੀ ਹੈ। ਐਮਰਜੈਂਸੀ 1975 'ਚ ਲੱਗਦੀ ਹੈ, 1976 ਤੱਕ ਲੱਗੀ ਰਹਿੰਦੀ, ਲਗਭਗ 19 ਮਹੀਨੇ ਐਮਰਜੈਂਸੀ ਰਹਿੰਦੀ ਪੰਜਾਬ 'ਚ ਲੱਗੀ ਹੋਈ। ਇਸ ਬਾਰੇ ਲੋਕਾਂ ਨੂੰ ਇਨਫੋਰਮੇਸ਼ਨ ਜਿਹੜੀ ਸੀਗੀ ਉਹ ਪੂਰੀ ਕਲੀਅਰ ਨਹੀਂ ਸੀਗੀ। ਚਲੋ ਉਹ ਵੀ ਇਸ ਵੀਡੀਓ ਦੇ ਰਾਹੀਂ ਉਹਨਾਂ ਨੂੰ ਕਲੀਅਰ ਹੋ ਜੂਗੀ। ਦੂਸਰੀ ਗੱਲ ਸੀਗੀ ਕਿ ਜਦੋਂ ਉਸ ਤੋਂ ਬਾਅਦ ਇਲੈਕਸ਼ਨਸ ਹੁੰਦੀਆਂ, ਇੰਦਰਾ ਗਾਂਧੀ ਬੜੀ ਬੁਰੀ ਤਰੀਕੇ ਨਾਲ ਹਾਰਦੀ ਹੈ, ਕਾਂਗਰਸ ਬਹੁਤ ਬੁਰੀ ਤਰੀਕੇ ਨਾਲ ਹਾਰਦੀ ਹੈ। ਫਿਰ ਨਾ ਕਿਤੇ ਨਾ ਕਿਤੇ ਜਿਹੜਾ ਉਹਦਾ ਰੋਲ ਇਮੀਡੀਏਟ ਅਗਲੇ ਚੁਣਾਵਾਂ ਦੇ ਵੇਲੇ ਜਦੋਂ ਦਿਖਾਇਆ ਗਿਆ, ਉਦੋਂ ਤੱਕ ਉਹਨੇ ਇੱਕ ਸੈੱਟ ਕਰ ਲਿਆ ਸੀ, ਆਪਣਾ ਰੋਲ ਸੈੱਟ ਕਰ ਲਿਆ ਸੀਗਾ ਸਿਆਸਤ ਨੂੰ ਲੈ ਕੇ ਕਿ ਕਿੱਦਾਂ ਦਾ ਲੋਕਾਂ ਨੂੰ ਕਿਰਦਾਰ ਪਸੰਦ ਹੈ। ਫਿਰ ਉਹ ਇੱਕ ਗਿਣਤੀ 'ਚ ਜਿੱਤਦੀ ਹੈ। ਜਿੱਤਣ ਤੋਂ ਬਾਅਦ ਉਹ ਸਿੱਖਾਂ ਨੂੰ ਇੱਕ ਦੋਸ਼ੀ ਦਿਖਾ ਕੇ ਜਾਂ ਆਪਣਾ ਦੁਸ਼ਮਣ ਦਿਖਾ ਕੇ ਬਹੁਤ ਜ਼ਿਆਦਾ ਹਾਈਲਾਈਟਸ ਹੋ ਜਾਂਦੀ ਆ। ਇਹਨਾਂ ਪੀਰੀਅਡ ਦੇ ਵਿੱਚ ਦੇਖੋ ਇੰਨਾ ਕੁਝ ਹੁੰਦਾ ਆ ਕਿ ਉਹ ਮੌਤ ਦਾ ਕਾਰਨ ਬਣ ਜਾਂਦਾ, ਕਿਉਂਕਿ ਉਹਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ ਹੁੰਦਾ। ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਉਹਦੇ ਸਿੱਖ ਜਿਹੜੇ ਨੇ ਉਹਨੂੰ ਉਹ ਤੇ ਬਦਲਾ ਲੈਣ ਦੇ ਲਈ ਉਤਾਰੂ ਹੋ ਜਾਂਦੇ ਆ, ਉਹ ਉਹਨੂੰ ਸੋਧਾ ਲਾ ਦਿੰਦੇ ਆ। ਸੋਧਾ ਲਾਉਣ ਤੋਂ ਬਾਅਦ ਦਿੱਲੀ ਸਿੱਖ ਕਤਲੇਆਮ ਹੁੰਦੇ ਆ। ਤੇ ਇਹ ਸਾਰੀਆਂ ਚੀਜ਼ਾਂ ਰਿਲੇਟ ਕਰਦੀਆਂ। ਉਸ ਤੋਂ ਬਾਅਦ ਫਿਰ ਕਾਂਗਰਸ ਦੁਬਾਰਾ ਇਲੈਕਸ਼ਨ 'ਚ ਬੜੀ ਵੱਡੀ ਜਿੱਤ ਨਾਲ ਜਿੱਤਦੀ ਹੈ। ਉਸ ਵੇਲੇ ਕਾਂਗਰਸ ਜਦੋਂ 1985 ਦੀ ਇਲੈਕਸ਼ਨਸ ਹੁੰਦੀਆਂ ਤੇ ਲਗਭਗ 400 ਪਲੱਸ ਸੀਟ ਤੋਂ ਵੀ ਵੱਧ ਵੋਟ ਜਿਹੜੀਆਂ ਸੀਟਸ ਤੋਂ ਜਿੱਤ ਜਾਂਦੀ ਹੈ। ਤੇ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਮਤਲਬ ਇੰਦਰਾ ਗਾਂਧੀ ਨੂੰ ਉਹਨਾਂ ਦਾ ਰੋਲ ਮਾਡਲ ਸੈੱਟ ਕਰਕੇ ਦਿੰਦੇ ਆ। ਇੰਦਰਾ ਗਾਂਧੀ ਨੂੰ ਉਸ ਤੋਂ ਬਾਅਦ ਇੰਨਾ ਵੱਡਾ ਖਿਤਾਬ ਮਿਲਿਆ ਕਿ ਜਿਹੜੇ ਆਪੋਜੀਸ਼ਨ 'ਚ ਬੰਦੇ ਉਹਦਾ ਵਿਰੋਧ ਕਰਦੇ ਸੀ ਐਮਰਜੈਂਸੀ ਦਾ, ਉਹਨਾਂ ਨੇ ਹੀ ਉਸ ਨੂੰ ਦੁਰਗਾ ਦਾ ਖਿਤਾਬ ਤੱਕ ਦਿੱਤਾ। ਸੋ ਇੰਦਰਾ ਗਾਂਧੀ ਨੂੰ ਦੁਰਗਾ ਦਾ ਖਿਤਾਬ ਦੇਣ ਵਾਲੇ ਲੋਕ ਤੇ ਜਿਹੜੇ ਬੰਦੇ ਹੁਣ ਇਸ ਮੂਵੀ ਦੇ ਜ਼ਰੀਏ ਆਪਣੀ ਭੜਾਸ ਕੱਢਣਾ ਚਾਹੁੰਦੇ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਸਿੱਖ ਸਮਝਦਾ ਹੋਇਆ ਇਹ ਮੂਵੀ ਚਾਹੁੰਦਾ ਕਿ ਨਾ ਲੱਗੇ। ਜਿਹੜੀਆਂ ਮੂਵੀਆਂ ਅੱਗੇ ਵੀ ਇਦਾਂ ਦੀਆਂ ਕਈ ਬਣੀਆਂ ਨੇ ਜਿਹੜੀਆਂ ਨਹੀਂ ਲੱਗਣੀ ਚਾਹੀਦੀਆਂ, ਅਸੀਂ ਨਹੀਂ ਲੱਗਣ ਦਿੱਤੀਆਂ, ਤੇ ਇਹ ਵੀ ਮੂਵੀ ਪੰਜਾਬ 'ਚ ਨਹੀਂ ਲੱਗੂਗੀ।
ਅੱਛਾ, ਤੁਹਾਨੂੰ ਇਸ ਵਕਤ ਇੱਕ ਸਵਾਲ ਬੜਾ ਉੱਡ ਮਤਲਬ ਲੋਕ ਬਾਰ-ਬਾਰ ਪੁੱਛ ਰਹੇ ਨੇ, ਚਰਚਾ ਦੇ ਵਿੱਚ ਵੀ ਹੈ ਕਿ ਕੰਗਨਾ ਰਣੌਤ ਜਿਹੜੀ ਹੈ ਉਹ ਸੈਕੰਡ ਇੰਦਰਾ ਗਾਂਧੀ ਹੈਗੀ ਹੈ, ਇਸ ਚੀਜ਼ ਨੂੰ ਕਿਸ ਨੇ?
ਦੇਖੋ, ਸੈਕਿੰਡ ਇੰਦਰਾ ਗਾਂਧੀ ਹੋਵੇ ਬੇਸ਼ੱਕ, ਜੇ ਉਹਨੂੰ ਸੂਟ ਕਰਦਾ ਉਹ ਕਰਕੇ ਵੇਖ ਲਵੇ। ਦੇਖੋ, ਜੇ ਕਿਸੇ ਨੂੰ ਕੋਈ ਸੂਟ ਕਰਦਾ ਹੋਵੇ ਨਾ, ਮੈਨੂੰ ਹੁਣ ਜਿੱਦਾਂ ਮੰਨ ਲਓ ਮੇਰਾ ਕੋਈ ਰੋਲ ਮਾਡਲ ਆ, ਮੈਨੂੰ ਕੋਈ ਆਈਡੀਅਲ ਆ ਮੇਰਾ, ਮੈਂ ਉਹਨੂੰ ਪਸੰਦ ਕਰਦਾ, ਉਹਦੇ ਵਾਂਗ ਕਰਨ ਦੇ ਲਈ ਮੈਨੂੰ ਵੀ ਪਤਾ ਮੇਰਾ ਲੈਵਲ ਹੋਣਾ ਚਾਹੀਦਾ। ਮੈਂ ਉਹਨੂੰ ਹੂਬਹੂ ਨਿਭਾਉਣ ਦੇ ਲਈ ਪੂਰਾ ਯਤਨ ਕਰੂੰਗਾ। ਤੇ ਜੇ ਉਹਨੂੰ ਲੱਗਦਾ ਕਿ ਉਹ ਸੈਕਿੰਡ ਉੱਦਾਂ ਦੀ ਇੰਦਰਾ ਬਣਨਾ ਚਾਹੁੰਦੀ ਹੈ ਤੇ ਉਹ ਕਰਕੇ ਵੇਖ ਲਵੇ।
ਮੈਂ ਤੁਹਾਡੇ ਸਵਾਲ ਦੇ ਉੱਤੇ ਹੀ ਪੁੱਛਿਆ ਸੀਗਾ ਤੁਹਾਨੂੰ ਇਹ ਸਵਾਲ, ਕਿਉਂਕਿ ਤੁਸੀਂ ਕਿਹਾ ਸੀਗਾ ਕਿ ਇੰਦਰਾ ਗਾਂਧੀ ਦਾ ਜੋ ਕਿਰਦਾਰ ਰਿਹਾ ਜਾਂ ਫਿਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਖਾਂ ਨੂੰ ਮਾੜਾ ਦਿਖਾ ਕੇ ਜਿਹੜਾ ਆਪਣੇ ਕਿਰਦਾਰ ਨੂੰ ਉੱਪਰ ਚੱਕਿਆ, ਤਾਂ ਲੱਗਦਾ ਹੈ ਕਿ ਉਹ ਸੈਕੰਡ ਬਣ ਸਕਦੇ ਨੇ ਇਸ ਤਰੀਕੇ ਨਾਲ ਜਿਸ ਤਰੀਕੇ ਦੇ ਨਾਲ ਉਹ
ਦੇਖੋ, ਮੈਨੂੰ ਇਹ ਤਾਂ ਲੱਗਦਾ ਹੈ ਕਿ ਉਹ ਇਸ ਕਰਕੇ ਕਰ ਰਹੀ ਹੈ ਕਿ ਹਿਮਾਚਲ ਦੀ ਘੱਟੋ ਘੱਟ ਸੀਐਮ ਤੇ ਉਹ ਜ਼ਰੂਰ ਲੱਗ ਜਾਵੇ, ਕਿਉਂਕਿ ਉਹਨੂੰ ਇਦਾਂ ਲੱਗਦਾ ਹੈ ਕਿ ਸ਼ਾਇਦ ਲੋਕ ਉਹਨੂੰ ਇਸ ਚੀਜ਼ ਕਰਕੇ ਪਸੰਦ ਕਰਦੇ ਨੇ ਕਿ ਉਹ ਬਹੁਤ ਗਿਣਤੀ ਘੱਟ ਗਿਣਤੀਆਂ ਨੂੰ ਉਦਾਂ ਹੀ ਨਹੀਂ ਪਸੰਦ ਕਰਦੀ, ਜਿੱਦਾਂ ਉਹਦੇ ਪਿਛਲੇ ਜਿਹਨਾਂ ਨੂੰ ਆਈਡਲਸ ਉਹ ਮੰਨਦੀ ਆ, ਉਹ ਨਹੀਂ ਕਰਦੇ ਰਹੇ। ਕਿਉਂਕਿ ਇਹ ਜਿਹੜਾ ਕਰੈਕਟਰ ਹੈ ਨਾ ਕੰਗਨਾ ਰਣੌਤ, ਇਹ ਕਿਉਂਕਿ ਇਦਾਂ ਦਾ ਕਰੈਕਟਰ ਆਪਣੇ ਜਿਹੜੇ ਅਦਾਰਿਆਂ ਨੂੰ ਯੂਜ਼ ਕਰਕੇ, ਆਪਣੇ ਅੰਦਰ ਦੀ ਭੜਾਸ ਕੱਢ ਕੇ ਆਪਣੇ ਬੰਦੇ ਨੂੰ ਸਹੀ ਸਾਬਤ ਕਰਨ ਦੇ ਵਿੱਚ ਪੂਰਾ ਜਿਹੜਾ ਕਹਿ ਲਓ ਬਣਦਾ ਰੋਲ ਅਦਾ ਕਰਦਾ ਰਿਹਾ। ਇਹ ਦੇਖੋ, ਇਹਦੀ ਇੱਕ ਇੰਟਰਵਿਊ ਬੜੀ ਚਰਚਾ 'ਚ ਰਹੀ ਸੀਗੀ, ਜਿੱਥੇ ਇਹਨੇ ਬੋਲਿਆ ਸੀਗਾ ਕਿ ਭਾਰਤ ਆਜ਼ਾਦ ਹੀ 2014 'ਚ ਹੋਇਆ। ਤੇ ਜਿਹੜੀ ਇਹਦੀ ਇਸ ਤਰੀਕੇ ਦੀ ਮਾਨਸਿਕਤਾ ਹੈ ਨਾ, ਜਿਹਦੇ ਵਿੱਚ ਇਹ ਦੱਸਣਾ ਚਾਹੁੰਦੀ ਹੈ ਕਿ ਉਸ ਤੋਂ ਪਹਿਲੇ ਭਾਰਤ ਜਿਹੜਾ ਗੁਲਾਮ ਹੀ ਸੀਗਾ ਤੇ ਕਾਂਗਰਸ ਨੇ ਜਿਹੜਾ ਕੁਝ ਕੀਤਾ ਉਹਨੂੰ ਉਹ ਗਿਣਤੀ 'ਚ ਨਹੀਂ ਗਿਣਦੀ, ਤੇ ਸਾਰੇ ਮਨਸੂਬੇ ਨਾ ਉਹਦੇ ਇਸ ਫਿਲਮ ਦੇ ਜ਼ਰੀਏ ਪੂਰੇ ਹੁੰਦੇ ਆ, ਤੇ ਲੋਕਾਂ ਨੂੰ ਉਹ ਦੱਸਣਾ ਚਾਹੁੰਦੀ ਹੈ ਕਿ ਦੇਖੋ, ਮੈਂ ਇਸ ਤਰੀਕੇ ਦੀ ਸੋਚ ਰੱਖਦੀ ਹਾਂ ਤੇ ਜੇ ਤੁਹਾਨੂੰ ਇਦਾਂ ਦੀ ਸੋਚ ਪਸੰਦ ਹੈ ਤੇ ਮੈਨੂੰ ਆਪਣਾ ਆਗੂ ਚੁਣੋ। ਤੇ ਹੋ ਸਕਦਾ ਹਿਮਾਚਲ ਦੀ ਸੀਐਮ ਤੱਕ ਦਾ ਲੈਵਲ ਤਾਂ ਉਹ ਸ਼ਾਇਦ ਕਰ ਲਵੇ, ਕਿਸੇ ਤਰੀਕੇ ਹਾਸਲ ਕਰ ਲਵੇ।
ਇੱਕ ਪਾਸੇ ਇਹ ਸਵਾਲ ਲੋਕ ਪੁੱਛ ਰਹੇ ਨੇ ਕਿ ਬਈ ਇਹ ਬੀਜੇਪੀ ਸਪਾਂਸਰ ਫਿਲਮ ਹੈਗੀ ਹੈ, ਬੀਜੇਪੀ ਵੱਲੋਂ ਇਹ ਸਾਰਾ ਕੁਝ ਜਿਹੜਾ ਹੈ ਉਹ ਫਿਲਮ ਦੇ ਵਿੱਚ ਝੋਕਿਆ ਗਿਆ ਹੈਗਾ ਹੈ, ਤੇ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਐਕਚੁਅਲ ਦੇ ਵਿੱਚ ਇਹ ਬੀਜੇਪੀ ਪ੍ਰੋ ਹੈ? ਬਟ ਦੂਸਰੇ ਪਾਸੇ ਜੇਕਰ ਬੀਜੇਪੀ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਨਾਲ ਸ਼ਾਇਦ ਜਲੰਧਰ ਦੇ ਉਹ ਸਾਬਕਾ ਮੰਤਰੀ ਰਹੇ ਨੇ ਮਨੋਰੰਜਨ ਕਾਲੀਆ ਹੋਰੀ, ਉਹ ਕਹਿੰਦੇ ਨੇ ਕਿ ਭਾਵੇਂ ਉਹ ਐਮਪੀ ਨੇ, ਪਰ ਜਿਹੜਾ ਹੈਗਾ ਹੈ ਉਹ ਬੀਜੇਪੀ ਦਾ ਕਿਸੇ ਵੀ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਕੋਈ ਰੋਲ ਨਹੀਂ, ਕੋਈ ਹੱਕ ਉਹ ਹੈ ਨਹੀਂ।
ਦੇਖੋ, ਇਹ ਉਹਨਾਂ ਦੀ ਸਪਸ਼ਟੀਕਰਨ ਦੇਣ ਦੇ ਨਾਲ ਇਹ ਗੱਲ ਸਾਬਤ ਨਹੀਂ ਹੁੰਦੀ ਹੈ ਕਿ ਇਹ ਕਿਹਦੇ ਵੱਲੋਂ ਸਪਾਂਸਰਡ ਹੈ, ਇਹ ਫਿਲਮ ਦੇ ਕਿਹਨਾਂ ਨੂੰ ਫਾਇਦੇ ਪਹੁੰਚਣੇ ਆ। ਕਿਉਂਕਿ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਮੈਂ ਐਗਜ਼ਾਮਪਲ ਦੇ ਕੇ ਗੱਲ ਕਰਨ ਲੱਗਾ, ਜਿੱਦਾਂ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸੈੱਟ ਕਰਦੇ ਆ ਕਿ ਜੇ ਉਹਨਾਂ ਨੂੰ ਇੰਨੀ ਸਪੇਸ ਰਹੀ ਤੇ ਉਸ ਕਰਕੇ ਉਹ ਉਹਨਾਂ ਦੇ ਵੱਲੋਂ ਸਪਾਂਸਰਡ ਸੀਗੇ, ਉਹਨਾਂ ਵੱਲੋਂ ਉਹ ਤਿਆਰ ਕੀਤੇ ਬੰਦੇ ਸੀਗੇ। ਉਹ ਇਹਦਾ ਅਨੁਮਾਨ ਲਾਉਂਦੇ ਨੇ ਨਾ, ਤੇ ਲੋਕ ਆਪੇ ਅਨੁਮਾਨ ਲਾ ਲੈਣਗੇ ਕਿ ਜਿਹੜੀ ਇਹ ਮੂਵੀ ਹੈਗੀ ਹੈ ਉਹ ਕਿਹਨਾਂ ਦੇ ਵੱਲੋਂ ਸਪਾਂਸਰਡ ਹੈ, ਕਿਹਨਾਂ ਬੰਦਿਆਂ ਨੇ ਉਹਦੇ ਪਿੱਛੇ ਜਿਹੜਾ ਇਹ ਸਾਰੀ ਤਾਕਤ ਝੋਕੀ ਉਹਨੂੰ ਲਵਾਉਣ ਦੇ ਲਈ, ਤੇ ਕਿਹੜੇ ਬੰਦੇ ਚਾਹੁੰਦੇ ਸੀਗੇ, ਕੀ ਦਿਖਾਉਣਾ ਚਾਹੁੰਦੇ ਸੀਗੇ। ਉਹ ਮੂਵੀ ਆਣ ਲੈਣ ਦੋ, ਉਹ 'ਚ ਸਾਰਾ ਕੁਝ ਕਲੀਅਰ ਹੋ ਜਾਊਗਾ।
ਸਮਝਦਾਰ ਨੇ ਇੰਨੇ ਜਿੰਨੇ ਤੁਸੀਂ ਕਹਿ ਰਹੇ ਹੋ ਕਿ ਸਮਝ ਜਾਣਗੇ?
ਦੇਖੋ, ਪੰਜਾਬ ਦੇ ਲੋਕ ਤੇ ਸਮਝਦੇ ਨੇ ਨਾ, ਇਸ ਕਰਕੇ ਸਾਨੂੰ ਆਪਣੇ ਬੰਦਿਆਂ ਤੱਕ ਤੇ ਇਹ ਗੱਲ ਕਲੀਅਰ ਕਰਨੀ ਬਣਦੀ ਹੈ ਕਿ ਸਾਡੇ ਬੰਦਿਆਂ ਨੂੰ ਇਸ ਫਿਲਮ ਦੇ ਵਿੱਚ ਇਤਰਾਜ਼ ਸਿਰਫ ਇਹੀ ਹੈ ਕਿ ਸਾਡੇ ਸਿੱਖਾਂ ਦੇ ਕਿਰਦਾਰ ਕੁਸ਼ੀ ਨਾ ਕੀਤੀ ਜਾਵੇ। ਇੰਦਰਾ ਗਾਂਧੀ ਨਾਲ ਜੁੜੀ ਝੂਠੀਆਂ ਸੱਚੀਆਂ ਜੋ ਉਹਨਾਂ ਨੂੰ ਤੋਹਮਤਾਂ ਲਾਣੀਆਂ ਉਹ ਲਾ ਸਕਦੇ ਨੇ, ਮਗਰ ਇਹ ਸਟੇਟ ਸਪਾਂਸਰਡ ਮੂਵੀ ਹੈ। ਇਹਦੇ ਪਿੱਛੇ ਉਹਨਾਂ ਦੀ ਮਨਸ਼ਾ ਬਿਲਕੁਲ ਕਲੀਅਰ ਹੈ ਕਿ ਉਹ ਚਾਹੁੰਦੇ ਨੇ ਦਿਖਾਣਾ ਦੁਨੀਆ ਨੂੰ ਕਿ ਆਪਾਂ ਕੀ ਸੋਚਦੇ ਹਾਂ, ਸਿੱਖ ਕਿੱਦਾਂ ਦੇ ਲੋਕ ਨੇ, ਇੰਦਰਾ ਗਾਂਧੀ ਜਾਂ ਕਾਂਗਰਸ ਦਾ ਕਿੱਦਾਂ ਦਾ ਰੋਲ ਰਿਹਾ, ਐਮਰਜੈਂਸੀ ਕਿਹੜੇ ਹਾਲਾਤਾਂ 'ਚ ਲੱਗਦੀ ਹੈ, ਜੇ ਹਾਲਾਤ ਬਣਾ ਕੇ ਐਮਰਜੈਂਸੀ ਲਾਣੀ ਹੋਵੇ ਉਹਦੀ ਵੀ ਤਿਆਰੀ ਨਾਲ ਨਾਲ ਕਰ ਰਹੇ ਆ। ਮੈਨੂੰ ਇਹ ਵੀ ਦਿਖਦਾ ਕਿਉਂਕਿ ਹਾਲਾਤ ਇਦਾਂ ਦੇ ਵੀ ਬਣਾਏ ਜਾ ਰਹੇ ਨੇ, ਬਹੁਤ ਸਾਰੀਆਂ ਸਟੇਟ ਡਿਸਟਰਬ ਨੇ। ਤੁਸੀਂ ਉੱਤੋਂ ਦੀ ਸ਼ੁਰੂ ਹੋ ਜਾਓ, ਜਿੱਥੋਂ ਦੀ ਭਾਰਤ ਸ਼ੁਰੂ ਹੁੰਦਾ, ਤੁਸੀਂ ਥੱਲੇ ਤੱਕ ਚੱਲ ਜਾਓ, ਤੁਹਾਨੂੰ ਸਟੇਟ ਕੋਈ ਇਦਾਂ ਦੀ ਦਿਖਣੀ ਨਹੀਂ ਜਿਹੜੀ ਡਿਸਟਰਬ ਨਹੀਂ ਹੈਗੀ ਆ। ਸਟੇਟ ਸਾਰੀਆਂ ਡਿਸਟਰਬ ਨੇ। ਹਾਲਾਤ ਇਦਾਂ ਦੇ ਨੇ ਕਿ ਪੜੋਸੀ ਮੁਲਕ ਦੇ ਲੋਕ ਤੱਕ, ਮਤਲਬ ਭੱਜਣ ਲੱਗ ਗਏ ਆ। ਇਹ ਆਪਣੇ ਆਪ ਨੂੰ ਸਾਬਤ ਕਰਨ ਦੇ ਲਈ ਮਤਲਬ ਕਿੱਥੇ ਤੱਕ ਝੁਕ ਚੁੱਕੇ ਆ, ਤੁਸੀਂ ਦੇਖਦੇ ਹੀ ਰਹਿੰਦੇ ਆ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਜਾਂ ਨਿਊਜ਼ ਚੈਨਲਾਂ 'ਚ ਕੀ ਹਾਲਾਤ ਨੇ। ਸੋ ਸਾਨੂੰ ਪਤਾ ਆ ਕਿ ਕਿਤੇ ਨਾ ਕਿਤੇ ਸਟੇਟ ਸਪਾਂਸਰਡ ਹੈ, ਉਹਨਾਂ ਨੂੰ ਆਪਣੀ ਸੱਤਾ ਬਚਾਉਣ ਦੇ ਲਈ ਕਿਤੇ ਇਹਨਾਂ ਚੀਜ਼ਾਂ ਦਾ ਸਹਾਰਾ ਲੈਣਾ ਪੈਂਦਾ। ਤੇ ਇਹ ਸਾਰੀਆਂ ਚੀਜ਼ਾਂ ਇਹੋ ਜਿਹੇ ਲੋਕ, ਕੰਗਨਾ ਰਣੌਤ ਵਰਗੇ ਬੈਡ ਕਰੈਕਟਰ, ਇਹ ਚਾਹੁੰਦੇ ਆ ਕਿ ਆਪਾਂ ਇੱਕ ਗਿਣਤੀ ਨੂੰ ਵਰਗਲਾ ਕੇ ਆਪਣਾ ਮਕਸਦ ਹੱਲ ਕਰ ਲਈਏ, ਕਿਉਂਕਿ ਖੁਦ ਇੰਨੇ ਜੋਗੇ ਹੁੰਦੇ ਨਹੀਂ ਤੇ ਕਿਸੇ ਨੂੰ ਭੜਕਾ ਕੇ ਆਪਣਾ ਉੱਲੂ ਸਿੱਧਾ ਕਰਨਾ ਚਾਹੁੰਦੇ ਆ।
ਬਸ ਮੇਰਾ ਆਖਰੀ ਸਵਾਲ ਹੈ, ਜੇਕਰ ਫ਼ਿਲਮ ਐਮਰਜੈਂਸੀ ਪੰਜਾਬ ਦੇ ਵਿੱਚ ਲੱਗਦੀ ਹੈ ਤੇ ਕੀ ਪੰਜਾਬ ਦੇ ਲੋਕਾਂ ਨੂੰ ਇਹ ਫ਼ਿਲਮ ਦੇਖਣੀ ਚਾਹੀਦੀ ਹੈ, ਨਹੀਂ ਦੇਖਣੀ ਚਾਹੀਦੀ?
ਇਹ ਫ਼ਿਲਮ ਪੰਜਾਬ 'ਚ ਕਦੀ ਲੱਗੂਗੀ ਨਹੀਂ ਜੀ, ਇਹ ਲੱਗ ਹੀ ਨਹੀਂ ਸਕਦੀ। ਇਹ ਪੰਜਾਬ ਤੋਂ ਬਾਹਰੇ ਜੇ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਕਿ ਉੱਥੇ ਉਹ ਨਾ ਲੱਗਣ ਦੇਣ, ਤੇ ਬਾਹਰਲੇ ਮੁਲਕਾਂ 'ਚ ਵੀ ਫ਼ਿਲਮ ਨਹੀਂ ਲੱਗੂਗੀ।
ਕਿਉਂਕਿ ਜਿਸ ਤਰੀਕੇ ਦੇ ਨਾਲ ਨਾ ਕਾਂਗਰਸ ਇਸ ਦੇ ਉੱਪਰ ਰਿਐਕਟ ਕਰ ਰਹੀ ਹੈ, ਨਾ ਆਮ ਆਦਮੀ ਪਾਰਟੀ ਰਿਐਕਟ ਕਰ ਰਹੀ ਹੈ ਤੇ ਨਾ ਹੀ ਕੋਈ ਹੋਰ ਪੋਲੀਟੀਕਲ ਪਾਰਟੀ ਰਿਐਕਟ ਕਰ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਇਹ ਲੱਗ ਜਾਂਦੀ ਹੈ, ਕਿਉਂਕਿ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਵਿਰੋਧ ਹੋ ਰਿਹਾ ਹੈ, ਪਰ ਕਈ ਹਿੱਸਿਆਂ ਦੇ ਵਿੱਚ ਇਸ ਦਾ ਵਿਰੋਧ ਨਹੀਂ ਵੀ ਹੋ ਰਿਹਾ ਹੈ, ਜੇਕਰ ਪੰਜਾਬ ਦੇ ਵਿੱਚ ਲੱਗਦੀ ਹੈ ਕਿ ਦੇਖਣਾ ਚਾਹੀਦਾ ਹੈ, ਨਹੀਂ ਦੇਖਣਾ ਚਾਹੀਦਾ?
ਕਾਂਗਰਸ ਦਾ ਵਿਰੋਧ ਨਹੀਂ ਹੋ ਰਿਹਾ, ਮੈਂ ਗੱਲ ਤੋਂ ਸਹਿਮਤ ਨਹੀਂ ਹੈਗਾ।
ਕਾਂਗਰਸ ਇਸ ਫ਼ਿਲਮ ਦਾ ਵਿਰੋਧ
ਨਹੀਂ, ਮੈਂ ਨਹੀਂ ਮੰਨਦਾ, ਇਸ ਚੀਜ਼ ਤੋਂ ਮੈਂ ਸਹਿਮਤ ਨਹੀਂ ਹੈਗਾ, ਕਿਉਂਕਿ ਕਾਂਗਰਸ ਦੇ ਵੀ ਪੱਗਾਂ ਵਾਲੇ ਉਹਨਾਂ ਦੇ ਸਮਰਥਕ ਹੈਗੇ ਨੇ ਜਿਹੜੇ ਇਸ ਫ਼ਿਲਮ ਨੂੰ ਬੰਦ ਕਰਾਉਣ ਦੇ ਲਈ ਲੱਗੇ ਹੋਏ ਨੇ, ਬਟ ਉਹਨਾਂ ਨੇ ਸਹਾਰਾ ਜਿਹੜਾ ਲਿਆ ਉਹ ਸਿੱਖੀ ਦਾ ਲਿਆ। ਸੋ ਇਦਾਂ ਨਹੀਂ ਹੈਗਾ ਕਿ ਕਾਂਗਰਸ ਜਿਹੜਾ ਕੁਝ ਕਰ ਨਹੀਂ ਰਹੀ ਹੈ।
ਓਪਨ ਮਤਲਬ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਵਿਰੋਧ ਕਰੇ, ਜਿਸ ਤਰੀਕੇ ਦੇ ਨਾਲ ਉਹਨਾਂ ਦੀ ਛਵੀ ਨੂੰ ਦਿਖਾਇਆ ਜਾ ਰਿਹਾ ਇੰਦਰਾ ਗਾਂਧੀ ਨੂੰ, ਫਿਰ ਕਾਂਗਰਸ ਪਾਰਟੀ ਅਫੀਸ਼ੀਅਲ ਕਿਉਂ ਵਿਰੋਧ ਨਹੀਂ, ਅਫੀਸ਼ੀਅਲ ਤਰੀਕੇ ਦੇ ਨਾਲ ਵਿਰੋਧ ਕਿਉਂ ਨਹੀਂ ਕਰਦੀ?
ਦੇਖੋ, ਹੋ ਸਕਦਾ ਹੈ ਕਿ ਉਹਨਾਂ ਦੀ ਕਿਤੇ ਨਾ ਕਿਤੇ ਕੋਈ ਇਹਦੇ ਪ੍ਰਤੀ ਸਮਝੌਤਾ ਜਾਂ ਕੋਈ ਹੋਵੇ, ਉਹਨਾਂ ਦੀ ਕੋਈ ਸੈਟਲਮੈਂਟ ਹੋਵੇ, ਇਹ ਉਹਨਾਂ ਦੀ ਪ੍ਰੋਬਲਮ ਆ। ਉਹਨਾਂ ਦੇ ਕੋਲ ਹੋਰ ਬੜੇ ਤਰੀਕੇ ਸੀਗੇ, ਕਿਉਂਕਿ ਅਸੀਂ ਤੇ ਦੇਖ ਰਹੇ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਕਿਹੜੇ ਬੰਦੇ ਕਿਸ ਮਕਸਦ ਦੇ ਨਾਲ ਕਿਹੜੀਆਂ ਗੱਲਾਂ ਕਹਿ ਰਹੇ ਨੇ, ਕਿਉਂਕਿ ਕੁਝ ਗੱਲਾਂ ਇਦਾਂ ਦੀਆਂ ਵੀ ਨੇ ਕਿ ਜਿੱਥੇ ਉਹਨਾਂ ਨੇ ਸੰਤਾਂ ਦੇ ਜਿਹੜੇ ਵਰਡ ਨੇ ਉਹਨੂੰ ਮੁੱਢੋਂ ਇਨਕਾਰ ਕੀਤਾ ਕਿ ਉਹ ਜਿਹੜੇ ਸ਼ਬਦ ਨੇ ਉਹ ਸੰਤ ਜੀ ਦੇ ਇਦਾਂ ਕਦੀ ਕਹੇ ਨਹੀਂ, ਠੀਕ ਹੈ ਨਾ? ਤੇ ਉੱਥੋਂ ਦੀ ਇਹ ਸਾਬਤ ਹੁੰਦਾ ਕਿ ਉਹ ਸਿਰਫ ਸਿੱਖ ਕਰੈਕਟਰ ਜਿਹੜੇ ਉਸ ਵੇਲੇ ਜਾ ਕੇ ਉਸ ਜਗ੍ਹਾ ਦੇ ਉੱਤੇ ਫ਼ਿਲਮ ਦਾ ਵਿਰੋਧ ਕਰ ਰਹੇ ਆ, ਉਹ ਨਾ ਸਿਰਫ ਸਿੱਖਾਂ ਦੇ ਖਿਲਾਫ ਜਿਹੜੀ ਉਸ ਫ਼ਿਲਮ ਦੇ ਵਿੱਚ ਸ਼ਬਦਾਵਲੀ ਦਾ ਵਿਰੋਧ ਕਰ ਰਹੇ ਆ, ਉਹ ਕਿਤੇ ਨਾ ਕਿਤੇ ਇੰਦਰਾ ਗਾਂਧੀ ਦੀ ਲੱਗੀ ਹੋਈ ਮੂਵੀ ਦਾ ਵੀ ਵਿਰੋਧ ਕਰ ਰਹੇ ਨੇ। ਇਦਾਂ ਦੇ ਲੋਕ ਵੀ ਦੁਨੀਆ 'ਚ ਹੈਗੇ ਨੇ।
ਅੱਛਾ, ਇੱਕ ਬਸ ਆਖਰੀ ਸਵਾਲ ਮੇਰਾ, ਜਿਸ ਤਰੀਕੇ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੱਲੋਂ ਇੱਕ ਸ਼ਬਦ ਬੋਲਿਆ ਗਿਆ, ਮੈਂ ਖਾਲਿਸਤਾਨ ਦੀ ਮੰਗ ਕਰਦਾ ਹਾਂ, ਕਿ ਐਕਚੁਅਲ ਵਿੱਚ ਇਹ ਐਗਜ਼ਿਸਟ ਕਰਦੀ ਹੈਗੀ ਇਹ ਗੱਲ?
ਦੇਖੋ, ਜਿਹੜੀ ਉਸ ਫ਼ਿਲਮ ਦੇ ਵਿੱਚ ਲਾਈਨ ਬੋਲੀ ਗਈ ਹੈ, ਮੈਂ ਉਹ ਐਗਜ਼ੈਕਟ ਲਾਈਨ ਬੋਲ ਕੇ ਸੁਣਾਉਣਾ। ਉਹ ਕਹਿੰਦੇ ਨੇ ਉਹ ਕਰੈਕਟਰ ਦੇ ਜ਼ਰੀਏ, ਜਿਹੜਾ ਉਹਨਾਂ ਨੇ ਸ਼ਾਇਦ ਸੰਤ ਜੀ ਵਰਗਾ ਬਣਾਇਆ ਹੈ, ਕਿ ਤੁਸੀਂ ਵੋਟਾਂ ਚਾਹੁੰਦੇ ਹੋ ਤੇ ਅਸੀਂ ਖਾਲਿਸਤਾਨ ਚਾਹੁੰਦੇ ਹਾਂ। ਇਹਦੇ ਮਤਲਬ ਕੱਢੋ। ਜੇ ਮੰਨ ਲਓ ਇਹਦੇ ਮਤਲਬ ਇਹ ਕੱਢਣੇ ਕਿ ਕਾਂਗਰਸ ਨੂੰ ਜੇ ਵੋਟਾਂ ਦਵਾ ਦਈਏ ਤੇ ਤੁਸੀਂ ਖਾਲਿਸਤਾਨ ਦੀ ਗੱਲ ਕਰੀ ਜਾਓ ਤੇ ਤੁਹਾਨੂੰ ਤੁਹਾਡਾ ਸਟੇਟ ਦੇ ਦੇਵਾਂਗੇ, ਖਾਲਿਸਤਾਨ ਦੇ ਦੇਵਾਂਗੇ। ਜੇ ਇਸ ਤਰੀਕੇ ਨਾਲ ਇਹ ਸੰਭਵ ਹੁੰਦਾ ਹਨਾ, ਤੇ ਅੱਜ ਤੇ ਵੋਟਾਂ ਹੋ ਹੀ ਰਹੀਆਂ ਨੇ, ਬੜੇ ਮੁਲਕਾਂ 'ਚ ਹੋ ਰਹੀਆਂ ਨੇ ਖਾਲਿਸਤਾਨ ਨੂੰ ਲੈ ਕੇ ਵੋਟਾਂ, ਫਿਰ ਤਾਂ ਖਾਲਿਸਤਾਨ ਬਣ ਜਾਣਾ ਚਾਹੀਦਾ। ਫਿਰ ਇਸ ਤਰੀਕੇ ਨਾਲ ਖਾਲਿਸਤਾਨ ਬਣ ਜਾਣਾ ਚਾਹੀਦਾ ਤੇ ਫਿਰ ਤਾਂ ਸਾਨੂੰ ਕੋਈ ਸਮੱਸਿਆ ਹੀ ਹੈ ਨਹੀਂ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਉਹਨਾਂ ਨੂੰ ਕਾਂਗਰਸ ਵੱਲੋਂ ਤਿਆਰ ਕੀਤਾ ਬੰਦਾ ਦਿਖਾਉਣ ਦੇ ਲਈ ਲਾਈਨ ਸੈੱਟ ਕੀਤੀ, ਜਦ ਕਿ ਉਹਨਾਂ ਦੇ ਸਾਰੇ ਜਿੰਨੀਆਂ ਸਟੇਟਮੈਂਟਸ ਨੇ ਸਾਰੀਆਂ ਦੁਨੀਆ ਦੇ ਵਿੱਚ ਸੋਸ਼ਲ ਮੀਡੀਆ ਦੇ ਜ਼ਰੀਏ ਪਹੁੰਚੀਆਂ ਹੋਈਆਂ ਨੇ। ਉਹਨਾਂ ਦੀ ਇੱਕ ਸਟੇਟਮੈਂਟ ਦਿਖਾਉਣ ਜਿਹਦੇ ਵਿੱਚ ਉਹ ਇਸ ਤਰੀਕੇ ਨਾਲ ਕੋਈ ਬਿਆਨ ਦਿੰਦੇ ਨੇ। ਮਗਰ ਇਹ ਗੱਲ ਵੀ ਮੈਂ ਨਾਲ ਕਲੀਅਰ ਕਰਾਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਖਾਲਿਸਤਾਨ ਨੂੰ ਲੈ ਕੇ ਉਨੇ ਹੀ ਯਤਨਸ਼ੀਲ ਰਹੇ ਨੇ ਜਿੰਨੇ ਹੁਣ ਅਸੀਂ ਆ। ਉਸ ਤੋਂ ਵੱਧ ਉਹਨਾਂ ਦੇ ਬੜੇ ਵੱਡੇ ਰੋਲ ਰਹੇ ਨੇ। ਉਹਨਾਂ ਦੀ ਹੀ ਸਟੇਟਮੈਂਟ ਹੁੰਦੀ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਕਿ ਜੇ ਹੁਣ ਭਾਰਤ ਵੱਲੋਂ ਫੌਜਾਂ ਦਾ ਹਮਲਾ ਦਰਬਾਰ ਸਾਹਿਬ ਤੇ ਹੁੰਦਾ ਆ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਤੇ ਨੀਂਹ ਰੱਖੀ ਗਈ। ਜਿਹੜੇ ਉਹ ਫੈਕਟ ਯੂਜ਼ ਕਰਦੇ ਨੇ ਕਿ ਇਹਨਾਂ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਖਾਲਿਸਤਾਨ ਦਾ ਕਦੀ ਸਮਰਥਨ ਨਹੀਂ ਕੀਤਾ ਤੇ ਕਦੀ ਵਿਰੋਧ ਵੀ ਨਹੀਂ ਕੀਤਾ। ਉਹਨਾਂ ਦੀ ਸਟੇਟਮੈਂਟ ਹੁੰਦੀ ਸੀ ਕਿ ਮੈਂ ਖਾਲਿਸਤਾਨ ਦਾ ਨਾ ਮੰਗਦਾ, ਨਾ ਮੈਂ ਇਹਦਾ ਵਿਰੋਧ ਕਰਦਾ, ਠੀਕ ਹੈ ਨਾ? ਇਹ ਸਟੇਟਮੈਂਟ ਸੀ ਉਹਨਾਂ ਦੀ। ਮਗਰ ਜਦੋਂ ਤੱਕ ਦਰਬਾਰ ਸਾਹਿਬ ਤੇ ਹਮਲਾ ਨਹੀਂ ਹੋਇਆ, ਉਹ ਸਟੇਟਮੈਂਟ ਦਾ ਵਜੂਦ ਹੈ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਉਹ ਵੀ ਸੰਤਾਂ ਦੀ ਹੀ ਸਟੇਟਮੈਂਟ ਹੈਗੀ ਹੈ ਕਿ ਜਿੱਦਣ ਦਰਬਾਰ ਸਾਹਿਬ ਤੇ ਹਮਲਾ ਹੋਊਗਾ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਤੇ ਨੀਂਹ ਰੱਖੀ ਗਈ ਹੈ। ਤੇ ਇਸ ਚੀਜ਼ ਤੋਂ ਜਿਹੜੇ ਭਗੌੜੇ ਨੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਬੰਦੇ ਸਟੇਟ ਦੇ ਬੰਦੇ ਨੇ ਤੇ ਉਹਨਾਂ ਨੂੰ ਸੂਟ ਕਰਦੀ ਹੈ, ਇਸ ਕਰਕੇ ਉਹ ਇਹ ਗੱਲ ਰੱਖ ਰਹੇ ਨੇ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਉਹਨਾਂ ਦਾ ਕਹਿਣਾ ਹੈ ਕਿ ਸਟੇਟ ਸਪਾਂਸਰ ਇਹ ਮੂਵੀ ਹੈਗੀ ਹੈ, ਜਿਸ ਦੇ ਵਿੱਚ ਇੱਕ ਸਟੇਟ ਨੂੰ ਜਾਂ ਫਿਰ ਇੱਕ ਕਹਿ ਲਓ ਕਮਿਊਨਿਟੀ ਨੂੰ ਜਿਹੜਾ ਹੈ ਉਹ ਖੁਸ਼ ਕਰਨ ਦੇ ਲਈ ਇਸ ਮੂਵੀ ਨੂੰ ਤਿਆਰ ਕੀਤਾ ਗਿਆ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਇਸ ਮੂਵੀ ਨੂੰ ਲੈ ਕੇ ਵਿਰੋਧ ਹੋ ਰਿਹਾ ਹੈ, ਦੇਖਣਾ ਇਹ ਹੋਵੇਗਾ ਕਿ ਪੰਜਾਬ ਦੇ ਵਿੱਚ ਇਹ ਮੂਵੀ ਹੁਣ ਲੱਗਦੀ ਹੈ ਜਾਂ ਫਿਰ ਨਹੀਂ ਲੱਗਦੀ। ਜੇਕਰ ਲੱਗਦੀ ਹੈ ਤਾਂ ਕਿਸ ਤਰੀਕੇ ਦਾ ਇਸ ਦਾ ਵਿਰੋਧ ਹੁੰਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, ਜਲੰਧਰ।